ਮੋ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਜਸਵੀਰ ਪਾਟਿਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਔਰ ਗੱਲ ਅੱਜ ਬੜੀ ਮਹੱਤਵਪੂਰਨ ਕਰਨੀ ਹੈ ਕੈਨੇਡਾ ਦੇ ਵਿੱਚ ਭਾਵੇਂ ਗ੍ਰੈਜੂਏਸ਼ਨ ਦੇ ਲਈ ਸਟੂਡੈਂਟਸ ਦੇ ਵੀਜ਼ੇ ਘਟੇ ਨੇ ਪਰ ਮਾਸਟਰਸ ਦੇ ਵਿੱਚ ਜ਼ਿਆਦਾ ਸਕਸੈਸ ਰੇਟ ਦੇ ਕਾਰਨ ਕੀ ਨੇ ਕੈਨੇਡਾ ਚ ਮਾਸਟਰ ਡਿਗਰੀ ਦੀ ਰਿਕੁਆਇਰਮੈਂਟ ਅੱਜ ਦੇ ਸਮੇਂ ਦੇ ਵਿੱਚ ਕੀ ਕੀ ਹੈ ਔਰ ਮਾਸਟਰ ਡਿਗਰੀ ਦੇ ਨਾਲ ਸਪਾਊਸ ਦੇ ਲਈ ਕਿਸ ਤਰ੍ਹਾਂ ਦੀਆਂ ਪੌਸਿਬਿਲਿਟੀਆਂ ਨੇ ਮਤਲਬ ਇੱਕ ਤਰੀਕੇ ਨਾਲ ਜਿਹੜੇ ਇੰਟੈਲੀਜੈਂਟ ਪੰਜਾਬੀ ਸਟੂਡੈਂਟਸ ਨੇ ਜਾਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕਰ ਲਈ ਹੈ ਕਿੰਨਾ ਕੁ ਗੈਪ ਉਹਨਾਂ ਦਾ ਅਕਸੈਪਟ ਹੋਏਗਾ ਕਿਉਂਕਿ ਕੈਨੇਡਾ 'ਚ ਆਸਾਨੀ ਨਾਲ ਜਾਣ ਦਾ ਮਤਲਬ ਹੈ ਕਿ ਮਾਸਟਰ ਡਿਗਰੀ ਵਾਲੇ ਪਾਸੇ ਜਾਇਆ ਜਾਵੇ। ਇਹਦੇ ਤੇ ਜਸਮੀਤ ਜੀ ਤੋਂ ਅੱਜ ਪੂਰੀ ਜਾਣਕਾਰੀ ਹਾਸਲ ਕਰਦੇ ਹਾਂ ਜਸਮੀਤ ਜੀ ਸਭ ਤੋਂ ਪਹਿਲਾਂ ਬਹੁਤ ਸਾਰਾ। ਜਸਮੀਤ ਜੀ ਡਿਪਲੋਮਾ 'ਚ ਤਾਂ ਰਿਫਿਊਜ਼ਲ ਆ 50% ਕਹ ਲੋ ਰਿਫਿਊਜ਼ਲ ਵੀ ਆ ਮਿਲ ਵੀ ਰਹੇ ਨਹੀਂ ਪਰ ਗ੍ਰੈਜੂਏਸ਼ਨ 'ਚ ਰਿਜ਼ਲਟ ਸਕਸੈਸ ਰੇਟ ਬਹੁਤ ਚੰਗਾ ਹੈ। ਹੁਣ ਗ੍ਰੈਜੂਏਸ਼ਨ ਕਿਹੜੇ ਵਿਦਿਆਰਥੀ ਜਾਣ ਔਰ ਕਿਉਂ ਜਾਣ ਸੀ ਦੇਖੋ ਮੇਰੀ ਸਾਰਨੋਇਡ ਵੀ ਹੈ ਜਿਸ ਹੈ ਕਿ ਜਿਹੜਾ ਅੱਜ ਦੇ ਡੇਟ ਚ ਕੈਨੇਡਾ ਦਾ ਸਕਸੈਸ ਰੇਟ ਹੈ दैट इज ਪਬਲਿਸ਼ਡ オン لائن ਔਰ ਜਿਹੜਾ ਐਵਰੇਜ ਸਕਸੈਸ ਰੇਟ ਕੈਨੇਡਾ ਦਾ ਚੱਲ ਰਿਹਾ ਉਹ 32% ਦੇ ਕਰੀਬ ਚੱਲ ਰਿਹਾ ਸੋ ਸਟੂਡੈਂਟ ਕਹਿੰਦੇ ਆ ਫਿਰ ਵੀ ਜੇ ਅਸੀਂ ਗੱਲ ਕਰੀਏ ਐਵਰੇਜ ਇਦਾਂ ਕਿ ਜਿਹੜੇ ਬੱਚੇ ਮਾਸਟਰਸ ਜਾਂ ਬੈਚਲਰ ਡਿਗਰੀ ਚ ਪੜ੍ਹਾਈ ਕਰਨ ਜਾ ਰਹੇ ਨੇ ਉਨਾ ਦਾ ਜਿਹੜਾ ਸਕਸੈਸ ਰੇਟ ਚੱਲ ਰਿਹਾ ਉਹ 44% ਹੈ ਯੂਨੀਵਰਸਿਟੀ ਦਾ ਸਕਸੈਸ ਰੇਟ ਹੈ ਔਰ ਕੁਝ ਕਾਲਜ ਜਿਹੜੇ ਕਿ ਰੀਜਨਲ ਏਰੀਆਸ ਤੋਂ ਜਦੋਂ ਪੜਨ ਜਾ ਰਹੇ ਆ ਬੱਚਾ ਤਾਂ ਉੱਥੇ ਜਿਹੜਾ ਸਕਸੈਸ ਰੇਟ ਚੱਲ ਰਿਹਾ ਉਹ 48% ਹੈ ਜੀ ਔਰ ਜੇ ਸੀ ਕਿ ਇਹ ਕਿ ਡਿਪਲੋਮਾਸ ਦਾ ਸਕਸੈਸ ਰੇਟ ਜੇ ਸੀ ਐਵਰੇਜ ਕਰਦੇ ਆ ਤਾਂ 24 ਤੋਂ 28% ਹੈ ਸੋ ਇਹ ਥਿਸ ਇਜ਼ ਸਕਸੈਸ ਰੇਟ which is online published also so if you tell me ki what is the success rate of canada right now jab average padni hoyi ta 32% matlab 10 ਚੋ 3 ਬੱਚਿਆਂ ਨੂੰ 3.5 ਬੱਚਿਆਂ ਨੂੰ ਵੀਜ਼ਾ ਮਿਲ ਰਿਹਾ but assi je masters aur bachelors di gall kariye ta success rate is 44 to 48% yani ki jede bachche bachelors ya masters karan jana chahnde honna nu zyada visa mil reha so masters karna isliye important ban janda kyunki master vich assi gall karde ha ta bachche ਜਿਹੜੇ ਵੀ ਮਾਸਟਰਸ ਕਰਨ ਜਾਣਗੇ ਉਹਨਾਂ ਬੱਚਿਆਂ ਦੇ ਨਾਲ ਦੇ ਕੋਈ ਇੱਕ ਤਾਂ ਸਪਾਊਸ ਜਾ ਸਕਦਾ ਹੈ ਬੱਚੇ ਵੀ ਉਹਨਾਂ ਦੇ ਜਾ ਸਕਦੇ ਆ ਸਪਾਊਸ ਫੁੱਲ ਟਾਈਮ ਕੰਮ ਕਰ ਸਕਦਾ ਹੈ ਉਹਨਾਂ ਬੱਚੇ ਸਰਕਾਰੀ ਸਕੂਲਾਂ ਚ ਫ੍ਰੀ ਆਫ ਕਾਸਟ ਪੜ ਸਕਦੇ ਆ ਸੋ ਮਾਸਟਰਸ ਇਜ਼ 올 ਇਨ ਆਨਲੀ ਕੋ ਬੈਨੀਫੀਸ਼ੀਅਨ ਹੈਗਾ ਐਂਡ 온ਟਾਰੀਓ ਗ੍ਰੈਜੂਏਟ ਪ੍ਰੋਗਰਾਮ ਚ ਔਰ 온ਟਾਰੀਓ ਗ੍ਰੈਜੂਏਟ ਪ੍ਰੋਗਰਾਮ ਹੈਗਾ ਪੀ ਐਨ ਪੀ ਐਂਡ ਬੀ ਸੀ ਵੀ ਐਨ ਪੀ ਚ ਵੀ ਗ੍ਰੈਜੂਏਟ ਜਿਹੜੇ ਮਾਸਟਰਸ ਤੋਂ ਬੱਚਾ ਨੇ ਜਿੰਨਾ ਨੇ ਕੀਤੀ ਹੋएगी ਉਹਨਾਂ ਨੂੰ ਪੀਆਰ ਲਾਈਨ 'ਚ ਵੀ ਸਾਨੀ ਹੋ ਸਕਦੀ ਹੈ ਬਿਕੋਜ਼ ਅੱਜ ਦੇ ਡੇਟ 'ਚ ਜਿਹੜਾ ਸਭ ਤੋਂ ਵੱਡਾ ਕੁਐਸਚਨ ਮਾਰਕ ਮਿਲਿਆ ਹੋਇਆ ਕਿ ਕੈਨੇਡਾ 'ਚ ਪੀਆਰ ਕਿੱਦਾਂ ਹੋਏਗੀ ਸੋ ਮਾਸਟਰ ਜਿਹੜੇ ਸਟੂਡੈਂਟਸ ਹੋਣਗੇ ਉਹਨਾਂ ਨੂੰ 온ਟਾਰੀਓ ਪ੍ਰੋਵਿੰਸ ਖਾਸ ਕਰਕੇ ਵਿਦਾਊਟ ਐਕਸਪੀਰੀਅੰਸ ਵੀ ਤੁਸੀਂ ਆਪਣੀ ਪੀਐਨਪੀ 'ਚ ਫਾਈਲ ਲਗਾ ਸਕਦੇ ਹੋ ਔਰ ਬੀਸੀ ਪੀਐਨਪੀ 'ਚ ਵੀ ਜੇ ਤੁਹਾਨੂੰ 1 ਸਾਲ ਦਾ ਐਕਸਪੀਰੀਅੰਸ ਹੈ ਤਾਂ ਵੀ ਤੁਸੀਂ ਆਪਣੀ ਪੀਆਰ ਦੀ ਫਾਈਲ ਲਗਾ ਸਕਦੇ ਹੋ ਔਰ ਜੇ ਤੁਸੀਂ ਫ੍ਰੈਂਚ ਕਰ ਲੈਂਦੇ ਹੋ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਕੈਨੇਡਾ ਚ ਅੱਜ ਦੇ ਡ ਐਂਡ ਹੋਪਫੁਲੀ ਵੀ ਆਰ ਲੁਕਿੰਗ ਐਟ ਕਿ ਕੈਨੇਡਾ ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਉਹ ਕਾਫੀ ਚੇਂਜ ਹੋ ਰਿਹਾ ਬੈਟਰ ਹੋ ਰਿਹਾ ਔਰ ਜਿਹੜੇ ਵੀ ਸਟੂਡੈਂਟਸ ਦੇਖ ਰਹੇ ਨੇ ਕਿ ਅੱਜ ਦੇ ਰੇਟ ਚ ਮੈਂ ਕਿੰਨਾ ਫਾਈਲ ਲਗਾਵਾਂ ਤਾਂ ਉਹ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਕੰਟੈਕਟ ਕਰ ਸਕਦੇ ਨੇ ਬਿਕਾਜ਼ ਸਾਨੂੰ ਇਹਨਾਂ ਇੱਕ ਤਜਰਬਾ ਹੈਗਾ ਕਿ ਅਸੀਂ ਤੁਹਾਡੀ ਫਾਈਲ ਉੱਤੇ ਕੰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਕਿ ਕਿੱਦਾਂ ਤੁਹਾਡਾ ਵੀਜ਼ਾ ਲੱਗਣਾ ਚਾਹੀਦਾ ਬਿਲਕੁਲ ਠੀਕ ਹੈ ਤੁਸੀਂ ਦੋ ਤਿੰਨ ਗੱਲਾਂ ਬਹੁਤ ਮਹੱਤਵਪੂਰਨ ਕੀਤੀਆਂ ਕਿ ਡਿਗਰੀ ਪ੍ਰੋਗਰਾਮ ਚ ਵੀਜ਼ਾ ਜ਼ਿਆਦਾ ਹੈ ਤੇ ਮਾਸਟਰ ਪ੍ਰੋਗਰਾਮ ਦੇ ਵਿੱਚ ਜਿਹੜੇ ਬੱਚੇ ਉਸ ਜਾ ਕੇ ਮਾਸਟਰਸ ਕਰ ਲੈਣਗੇ ਉਹਨਾਂ ਲਈ ਈਅਰ ਹੁੰਦੀ ਸੰਭਾਵਨਾ ਦੂਸਰਿਆਂ ਨਾਲੋਂ ਜ਼ਿਆਦਾ ਹੁਣ ਜਦੋਂ ਜਦੋਂ ਅਸੀਂ ਮਾਸਟਰਸ ਦੇ ਵਿੱਚ ਕੋਰਸਸ ਦੀ ਗੱਲ ਕਰਦੇ ਹਾਂ ਤੇ ਕਿਸ ਤਰ੍ਹਾਂ ਦੇ ਕੋਰਸਸ ਕਿਉਂਕਿ ਸਾਡੇ ਪੰਜਾਬ ਚ ਤਾਂ ਜਾਂ ਬੀਕਾਮ ਹੈ ਜਾਂ ਨਾਨ ਮੈਡੀਕਲ ਹੈ ਸਟੂਡੈਂਟਸ ਜਾਂ ਆਰਟਸ ਪੜ੍ਹੇ ਕਿਸੇ ਨੇ ਜਾਂ ਟੈਕਨੀਕਲ ਨੇ ਮਾਸਟਰਸ ਦੇ ਵਿੱਚ ਕਿਸ ਤਰ੍ਹਾਂ ਦੀ ਜ਼ਿਆਦਾ ਡਿਮਾਂਡ ਹੈ ਉਹ ਸੀ ਮਾਸਟਰਸ ਦੇਖੋ ਮਾਸਟਰਸ ਨਾਰਮਲੀ ਇੱਕ ਨਾਸਟਰ ਦਾ ਫਾਇਦਾ ਹੈਗਾ ਕਿ ਬੱਚੇ ਐਮਪੀਏ ਕਰਨ ਜਾ ਸਕਦੇ ਆ ਬਟ ਜੇ ਸੀ ਬਿਜ਼ਨਸ ਨੂੰ ਟੱਚ ਕਰਦੇ ਆ ਤਾਂ ਬੱਚੇ ਨੂੰ ਢੁੜਾ ਜਾਊਗਾ ਕਿ ਐਮਪੀਏ ਰਿਲੇਟਡ ਟੂ ਬਿਜ਼ਨਸ ਬਟ ਐਮਬੀਏ ਦੇਖੋ ਕੋਈ ਵੀ ਕਰਨ ਜਾ ਸਕਦਾ ਹੈ ਹੱਲੇ ਮਾਸਟਰ ਡਿਗਰੀ ਚ ਉਹਨਾਂ ਨੇ ਫੀਲਡ ਸਪੀਸੀਫਾਈ ਨਹੀਂ ਕੀਤੀਆਂ ਕਿਉਂਕਿ ਵੀ ਆਰ ਡੂਇੰਗ ਅ ਮਾਸਟਰਸ ਦੂਸਰੀ ਅਸੀਂ ਗੱਲ ਕਰਦੇ ਆ ਦੇਖੋ ਡਾਟਾ ਐਨਾਲਿਟਿਕਸ ਬਹੁਤ ਅੱਛਾ ਪ੍ਰੋਗਰਾਮ ਹੈ ਕਰ ਮਾਸਟਰਸ ਇਨ ਡਾਟਾ ਐਨਾਲਿਟਿਕਸ ਮਾਸਟਰਸ ਇਨ ਬਾਇਓਮੈਡੀਕਲ ਸਾਇੰਸਸ ਮਾਸਟਰਸ ਇਨ ਇਨਫੋਰਮੇਸ਼ਨ ਟੈਕਨੋਲੋਜੀ ਮਾਸਟਰਸ ਇਨ ਆਰ ਦੀ ਮਾਸਟਰਸ ਇਨ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲਾਂਚ ਕੀਤਾ ਸੋ ਅਸੀਂ ਗੱਲ ਕਰਦੇ ਮਾਸਟਰਸ ਕਾਫੀ ਡਿਸਟੈਂਸ ਡਿਫਰੈਂਟ ਸਟਰੀਮਸ ਤੇ ਆਬੀਰੇਟਸ अवेलेबल ਹੈਗੀ ਹੈ ਯੂਨੀਵਰਸਿਟੀ ਆਫ ਰਿਸਰਚ ਤੁਸੀਂ ਮਾਸਟਰਸ ਕਰਨ ਜਾ ਸਕਦੇ ਹੋ ਲੇਖੈਰੀ ਯੂਨੀਵਰਸਿਟੀ ਚ ਕਰਨ ਜਾ ਸਕਦੇ ਹੋ ਯੂਨੀਵਰਸਿਟੀ ਆਫ ਨਾਇਗਰਾ ਫਾਲਸ ਤੇ ਕਰਨ ਜਾ ਸਕਦੇ ਹੋ ਯੂਨੀਵਰਸਿਟੀ ਆਫ ਕੈਨੇਡਾ ਵੈਸਟ ਤੇ ਕਰਨ ਜਾ ਸਕਦੇ ਹੋ ਨਿਊਯਾਰਕ ਇੰਸਟੀਟਿਊਟ ਆਫ ਟੈਕਨੋਲੋਜੀ ਸੇ ਤੁਸੀਂ ਮਾਸਟਰਸ ਡਿਗਰੀ ਕਰਨ ਜਾ ਸਕਦੇ ਹੋ ਬਹੁਤ ਸਾਰੇ ਇਦਾਂ ਦੇ ਡਾਇਰੈਕਟ ਇੰਸਟੀਟਿਊਟਸ ਹੈਗੇ ਜਿਹੜੇ ਸਾਡੇ ਨਾਲ ਟਾਇਪ ਹੈਗਾ ਜਿਨ੍ਹਾਂ ਦਾ ਔਰ ਤੁਸੀਂ ਉੱਥੇ ਮਾਸਟਰ ਡਿਗਰੀ ਆਪਣੀ ਕਰਨ ਜਾ ਸਕਦੇ ਹੋ ਔਰ ਅਫੋਰਡੇਬਲ ਕੋਸਟ ਜੇ ਅਸੀਂ ਗੱਲ ਕਰਦੇ ਹਾਂ ਤਾਂ ਮਾਸਟਰ ਡਿਗਰੀ 'ਤੇ ਜਿਹੜਾ ਖਰਚਾ ਜਾਂਦਾ ਉਹ 20000 ਡਾਲਰ ਤੋਂ ਲੈ ਕੇ 30000 ਡਾਲਰ ਦੇ ਵਿੱਚ ਆਉਂਦਾ ਹੈ ਯਾਨੀ 10 ਲੱਖ ਤੋਂ ਲੈ ਕੇ 15 ਤੋਂ 18 ਲੱਖ ਤੱਕ ਪਹੁੰਚ ਸਕਦਾ ਪਰ ਕੈਨੇਡਾ ਚ ਤੁਹਾਨੂੰ ਪਤਾ ਹੀ ਹੈ ਕਿ ਸਟੱਡੀਜ਼ ਜਿਹੜੀਆਂ ਹੈਗੀਆਂ ਉਹ ਕਾਫੀ ਅਫੋਰਡੇਬਲ ਹੈ ਐਜ਼ ਕੰਪੇਅਰ ਟੂ ਅਦਰ ਕੰਟਰੀਜ਼ ਅੱਜ ਦੇ ਰੇਟ ਚ ਯੂਕੇ ਦੀ ਅਸੀਂ ਗੱਲ ਕਰਦੇ ਆ ਤਾਂ 15000 ਪਾਉਂਡ ਤੋਂ ਥੱਲੇ ਮਾਸਟਰਸ ਮੈਨ ਲਈ ਬਹੁਤ ਮੁਸ਼ਕਲ ਹੈ ਪਰ ਕੈਨੇਡਾ ਚ ਫੇਰ ਵੀ ਔਰ ਪਾਉਂਡ 122 ਰੁਪਏ ਦਾ ਹੋ ਗਿਆ ਸੋ ਅਸੀਂ ਗੱਲ ਕਰਦੇ 18 ਲੱਖ ਰੁਪਏ ਮਿਨੀਮਮ ਫੀਸ ਯੂਕੇ ਚ ਤੁਸੀਂ ਦੇਖੇ ਜਾ ਰਹੇ ਹੋ ਫੇਰ ਐਜ਼ ਕੈਨੇਡਾ ਚ ਮਾਸਟਰਸ ਕੀ ਕਹਿੰਦੇ ਆ ਕਾਫੀ ਅਫੋਰਡੇਬਲ ਹੈ ਔਰ ਯੂਕੇ ਚ ਪਾ ਜਿਹੜੀ 18 ਲੱਖ ਦੇ ਰਹੇ ਆ ਸਪਸਾਉਸ ਫੇਰ ਨਹੀਂ ਅਲਾਉਡ ਹੈਗਾ ਸੋ ਉੱਥੇ ਰਿਸਰਚ ਦੀ ਮਾਸਟਰਸ ਕਰਨੀ ਪੈਂਦੀ ਐ ਐਂਡ ਰਿਸਰਚ ਡਿਗਰੀ ਕਰਨ ਵਾਸਤੇ ਤੁਹਾਡੇ ਕੋਲ ਉਦਾਂ ਦਾ ਕੈਲੀਬਰ ਵੀ ਚਾਹੀਦਾ ਇੱਥੇ ਕੋਈ ਇਹ ਨਹੀਂ ਦੱਸਦਾ ਕਿ ਸਪਸਾਉਸ ਚਲੇ ਜਾਏਗਾ ਐਮਰਐਸ ਤੇ ਐਡਮਿਸ਼ਨ ਤੇ ਲਾ ਦੇਣਾ ਉੱਥੇ ਜਾ ਕੇ ਯੂਨੀਵਰਸਿਟੀਆਂ ਨੂੰ ਪੁੱਛੋ ਉਹਨਾਂ ਨੇ ਹੱਥ ਜੋੜਦੇ ਆ ਕਿ ਇੰਡੀਆ ਤੋਂ ਐਮਰਐਸ ਤੇ ਬੱਚਾ ਨਾ ਭਿਓ ਸਾਨੂੰ ਕਿਉਂਕਿ ਇਸ ਇਹਨਾਂ ਨੂੰ ਸਮਝ ਹੀ ਨਹੀਂ ਹੈਗੀ ਕਿ ਐਮਰਐਸ ਹੈ ਕੀ ਐ ਮਾਸਟਰਸ ਇਨ ਰਿਸਰਚ ਪ੍ਰੋਗਰਾਮ ਹੈ ਕੀ ਸੋ ਸਟੂਡੈਂਟਸ ਇਹ ਜਿਹੜੀਆਂ ਚੀਜ਼ਾਂ ਨਾਲ ਤੁਹਾਨੂੰ ਟੈਕਨੀਕਲੀ ਪਤਾ ਨਹੀਂ ਹੁੰਦੀਆਂ ਕਿ ਮੈਂ ਐਮਰਐਸ ਲੈ ਕੇ ਯੂਕੇ ਚਲੇ ਜਾਵਾਂ ਬਟ ਮਾਸਟਰਸ ਇਨ ਸਰਚ ਕਰਨ ਲਈ ਤੁਹਾਨੂੰ ਬਹੁਤ ਜ਼ਿਆਦਾ ਪੜ੍ਹਾਈ ਕਰਨੀ ਪਏਗੀ ਔਰ ਜੇ ਅਸੀਂ ਗੱਲ ਕਰਦੇ ਹਾਂ ਕੈਨੇਡਾ 'ਚ ਇਦਾਂ ਨਹੀਂ ਕੋਈ ਵੀ ਜਿਹਨੂੰ ਕਹਿੰਦੇ ਕਿ ਲੂਪ ਹੋਲ ਨਹੀਂ ਹੈਗਾ ਜਿਹੜੇ ਵੀ ਮਾਸਟਰਸ ਆਣਗੇ ਉੱਥੇ ਤੁਸੀਂ ਸਪਾਊਸ ਨਾਲ ਲੈ ਕੇ ਜਾ ਸਕਦੇ ਹੋ ਬਟ ਮਾਸਟਰ ਡਿਗਰੀ ਕਰਨੀ ਹੀ ਆਪਸ ਵਿੱਚ ਆਪਣੇ ਆਪ 'ਚ ਇੱਕ ਡਿਫਿਕਲਟ ਸਬਜੈਕਟ ਹੋ ਜਾਂਦਾ ਹੈ ਸੋ ਮਾਸਟਰ ਡਿਗਰੀ ਲਈ ਦੇਖੋ ਸੀ ਵੀ ਆਰ ਰਿਪਰੈਜ਼েন্টিਂਗ ਮੋਰ ਦੈਨ 100 ਇੰਸਟੀਟਿਊਟਸ ਇਨ ਕੈਨੇਡਾ ਐਂਡ ਉਹਦੇ 'ਚੋਂ 30 40 ਇਦਾਂ ਦੇ ਹੋਣਗੇ ਜਿਹੜੇ ਮਾਸਟਰ ਡਿਗਰੀ ਤੁਹਾਨੂੰ ਦੇ ਰਹੇ ਨੇ ਐਵਨ ਅ ਟਲੈਂਟਿਕ ਪ੍ਰੋਵਿੰਸ 'ਚ ਵੀ ਤੁਸੀਂ ਮਾਸਟਰ ਡਿਗ ਸੋ ਡੈਫੀਨਿਟਲੀ ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰੋ ਜੇ ਤੁਸੀ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਮੈਨੂੰ ਵੀ ਮਿਲ ਸਕਦੇ ਹੋ ਔਰ ਕੈਨੇਡਾ ਇਜ਼ ਅ ਗੁੱਡ ਲੋਕੇਸ਼ਨ ਟੂ ਡੂ ਮਾਸਟਰ ਡਿਗਰੀ ਅੱਛਾ ਜਿਹੜਾ ਮਾਸਟਰ ਜਾਣਾ ਹੈ ਕੈਨੇਡਾ ਦੇ ਵਿੱਚ ਉਹਨੂੰ ਵੀ ਫਿਰ ਵਰਕ ਪਰਮਿਟ ਉੱਥੇ ਮਿਲਦਾ ਜੀ ਓਪਨ ਵਰਕ ਪਰਮਿਟ ਜਿਹੜਾ ਹੁੰਦਾ ਸੀ ਡੈਫੀਨਿਟਲੀ ਮਾਸਟਰਸ ਨੂੰ ਵੀ ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲਦਾ ਹੈ ਬੱਚੇ ਫ੍ਰੀ ਆਫ ਕਾਸਟ ਪੜ ਸਕਦੇ ਨੇ ਗਵਰਨਮੈਂਟ ਕਾਲਜ 'ਚ ਕੀ ਕਹਿੰਦੇ ਨੇ ਔਰ 3 ਸਾਲ ਦਾ ਵਰਕ ਪਰਮਿਟ ਪੜਾਈ ਤੋਂ ਬਾਅਦ ਵੀ ਮਿਲਦਾ ਜੀ ਚਲੋ ਥੈਂਕ ਯੂ ਸੋ ਮੱਚ ਸੋ ਬੜੀ ਇੰਪ ਔਰ ਗ੍ਰੈਜੂਏਸ਼ਨ ਡਿਗਰੀ ਨੂੰ ਲੈ ਕੇ 90413 90412 ਸਾਰੇ ਵਿਦਿਆਰਥੀ ਤੁਰੰਤ ਇਸ ਨੰਬਰ ਤੇ ਸੰਪਰਕ ਕਰਨ ਜਾਂ ਨੇੜੇ ਦੇ ਦਫ਼ਤਰ ਦੇ ਵਿੱਚ ਤੁਸੀਂ ਵੀ ਜਾ ਸਕਦੇ ਹੋ ਔਰ ਨਵਰਾਤਰਿਆਂ ਦੀ ਸਪੈਸ਼ਲ ਆਫਰ ਹੈ ਜਿਸ ਵਿੱਚ ਪਾਰਟੀਆਂ ਦੀ ਜਰੂਰ ਸਾਂਝੀ ਕਰਦੇ ਫ੍ਰੀ ਵਨ ਵੇ ਏਅਰ ਟਿਕਟ ਟੂ ਆਲ ਦਾ ਸਟੂਡੈਂਟਸ ਅਪਲਾਈਂਗ ਟੂ ਐਨੀ ਕੰਟਰੀ ਗੈਟਿੰਗ ਵੀਜ਼ਾ ਥਰੂ ਲੈਂਡਮਾਰਕ ਜੀ ਚਲੋ ਮਤਲਬ ਤੁਸੀਂ ਨਵਰਾਤਿਆਂ ਚ ਅਪਲਾਈ ਕਰਨਾ ਹੈ ਵੀਜ਼ਾ ਭਾਵੇਂ ਲੇਟ ਆਵੇ ਤੁਹਾਨੂੰ ਏਅਰ ਟਿਕਟ ਫ੍ਰੀ ਹੈ ਬਿਲਕੁਲ ਸਹੀ ਚਲੋ ਥੈਂਕ ਯੂ ਸੋ